ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਯਾਰ 5-7 ਮਿੰਟ ਗੱਲਾਂ ਬਾਤਾਂ ਕਰਦੇ ਆਂ। ਪਿਛਲੇ ਦਿਨਾਂ 'ਚ ਨਾ ਇੱਕ ਬੜੀ ਵੱਡੀ ਚੀਜ਼ ਵੇਖੀ। ਜਦੋਂ ਸਰਦੀਆਂ 'ਚ ਨਾ ਆਪਾਂ ਘਰੇ ਪੰਜੀਰੀ ਵਗੈਰਾ ਬਣਾਉਣੇ ਆ, ਹਰ ਇੱਕ ਹੀ ਬਣਾਉਂਦਾ, ਤਾਂ ਉਦੋਂ ਬੰਦੇ ਲੋਕ ਘਿਓ ਲੈ ਕੇ ਆਉਂਦੇ ਆ। ਕੋਈ ਕਹਿੰਦਾ ਮੈਂ 800 ਰੁਪਈਏ ਵਾਲਾ ਲੈ ਕੇ ਆਇਆ ਐਵਰੀਡੇ ਦਾ, ਕੋਈ ਕਹਿੰਦਾ ਜੀ ਮੈਂ ਸਿਫਤੀ ਲੈ ਕੇ ਆਇਆ, ਮਤਲਬ ਵਗੈਰਾ ਵਗੈਰਾ। ਇੱਕ ਚੀਜ਼ ਵੇਖੀ, 1900 ਰੁਪਈਏ ਕਿੱਲੋ ਯਾਰੋ ਦੇਸੀ ਘਿਓ 1900 ਰੁਪਈਏ ਵੇਖਿਆ। ਜਾਂ ਤਾਂ ਜਿਹੜੇ ਬ੍ਰਾਂਡ ਬਾਜ਼ਾਰ ਦੇ ਵਿੱਚ ਚੱਲ ਰਹੇ ਹੈ, ਮੰਨ ਲਓ ਵੇਰਕਾ ਦੇ ਹੈ, ਐਵਰੀਡੇ ਦੇ ਹੈ, ਮਦਰ ਡੇਅਰੀ ਦੇ ਹੈ, ਜੋ ਵੀ ਹੈ, ਜਾਂ ਤਾਂ ਉਹ ਨਕਲੀ ਹੈ ਜਾਂ ਫਿਰ ਇਹਦਾ ਰੇਟ ਵੱਧ ਹੈ। ਗੱਲ ਤਾਂ ਇੰਨੀ ਹੈ ਨਾ। ਜੇ ਉਹ ਕਹਿੰਦੇ ਸਾਡਾ ਅਸਲੀ ਹੈ, ਕਿਉਂਕਿ 80% ਤਾਂ ਰਲ ਕੇ ਆ ਰਿਹਾ ਪਰਦੇਸੀ ਡਾਲਡਾ ਤੇ ਵਗੈਰਾ ਵਗੈਰਾ ਗੰਦ ਪੈਲਾ। ਜਿਹੜਾ ਆਪਾਂ ਆਖ ਦਿੰਦੇ ਹਾਂ ਡੇਅਰੀ ਤੋਂ ਘਿਓ ਲੈਣਾ ਤੇ ਲੈਣਾ 500-600 ਰੁਪਏ ਵਾਲਾ, ਉਹ ਵੀ ਛਿੱਲ ਕੇ ਤੋਰ ਦਿੰਦੇ ਆ। ਚਲੋ ਉਹਨੂੰ ਛੱਡੋ ਇੱਕ ਪਾਸੇ। ਦੂਜੀ ਚੀਜ਼ ਵੇਖੀ, ਕਣਕ ਹੁਣੇ ਸੀਜ਼ਨ ਗਿਆ, ਕਿਸਾਨ ਨੇ ਮਰ ਕੇ ਕਣਕ ਚੁਕਾਈ ਹੈ। ਕੋਈ ਲੋਕ ਐਮਪੀ ਚੋਂ ਲਿਆ ਕੇ ਖਾਂਦੇ ਆ ਵੀ ਇਹ ਕਿ ਔਰਗੈਨਿਕ ਹੈ, ਕੋਈ 3000 ਵਾਲੀ ਖਾਂਦਾ ਹੈ, ਕੋਈ 3500 ਵਾਲੀ ਖਾਂਦਾ ਹੈ ਕਣਕ ਪਿਹਾ ਕੇ ਆਟਾ, ਕੋਈ ਥੈਲੀਆਂ ਵਾਲਾ ਆਟਾ ਖਾਈ ਜਾਂਦੇ ਆ ਬਈ। ਵੱਧ ਤੋਂ ਵੱਧ ਤੁਸੀਂ ਕੀ ਸੋਚ ਸਕਦੇ ਹੋ? 50 ਰੁਪਈਏ ਕਿੱਲੋ ਆਟਾ, 60, 70, 80, 100 ਰੱਖ ਲਓ, 150 ਰੁਪਈਏ ਕਿੱਲੋ ਆਟਾ ਵੇਖਿਆ ਮਿੱਤਰੋ, 150 ਰੁਪਈਏ ਕਿੱਲੋ ਆਟਾ ਯਾਰੋ, 15,000 ਨੂੰ ਕੁਆਂਟਲ। ਤੇ ਜ਼ਿਮੀਂਦਾਰ ਜਿਹਦੇ ਆਸਰੇ ਤੇ ਇਹ ਲੋਕ ਵਧ ਫੁੱਲ ਰਹੇ ਆ, ਜਿਹਦੀ ਦੁਕਾਨ ਦੀ ਮੈਂ ਗੱਲ ਕਰ ਰਿਹਾ, ਕਿਉਂਕਿ ਜਿਹੜੇ ਇਹਨਾਂ ਦੇ ਸੰਗੀ ਲੋਕ ਹੈ, ਜਿਹੜੇ ਇਹਨਾਂ ਦੇ ਭਗਤ ਹੈ, ਜਿਹੜੇ ਇਹਨਾਂ ਦੇ ਅਨੁਯਾਈ ਹੈ, ਜਿਹੜੇ ਇਹਨਾਂ ਦੇ ਜਾਗਰੂਕ ਹੈ, ਉਹ ਹੈ ਤਾਂ ਅਕਸਰ ਕਿਸਾਨ ਹੀ, ਕਿਸਾਨੀ ਨਾਲ ਜੁੜੇ ਹੋਏ ਹੈ ਸਿੱਧੇ ਜਾਂ ਅਸਿੱਧੇ ਢੰਗ ਨਾਲ। ਕੋਈ ਮੇਰੇ ਵਰਗੇ ਜਿਹੜੇ ਮਾਤੜ ਲੋਕ ਹੁੰਦੇ ਆ, ਉਹ ਜ਼ਿਆਦਾ ਪ੍ਰੈਸ਼ਰਾਈਜ਼ ਹੋ ਕੇ ਉਹ ਇਹਨਾਂ ਦੇ ਜ਼ਿਆਦਾ ਪੈਰਾਂ 'ਚ ਬਹਿੰਦੇ ਆ। ਇਹਨਾਂ ਦੇ ਸਟਾਈਲ ਦੀਆਂ ਪੱਗਾਂ ਜੇ ਗੋਲ ਬੰਨ੍ਹ ਲੈਣ, ਉਹ ਗੋਲ ਬੰਨ੍ਹਣ ਲੱਗ ਪੈਂਦੇ ਆ। ਜੇ ਪੂਣੀ ਕਰਕੇ ਪ੍ਰੈਸ ਕਰਕੇ ਬੰਨ੍ਹਣ ਲੱਗ ਜਾਣ, ਉਹ ਉਵੇਂ ਬੰਨ੍ਹਦੇ ਆ। ਜੇ ਮਫਲਰ ਬਾਈ ਜੀ 5000 ਵਾਲਾ ਮਫਲਰ ਗਲ 'ਚ ਪਾਉਣ, ਤੇ ਮੇਰੇ ਵਰਗਾ 80 ਰੁਪਈਆਂ ਦਾ ਲੈ ਕੇ ਤਾਂ ਪਾਊ ਪਾਊ।
ਪਰ ਯਾਰੋ, ਜਿਹੜਾ ਬਿਆਸ ਡੇਰੇ ਵਾਲਾ ਨਾ, ਉਹਦੀ ਤੁਸੀਂ ਹਿਸਟਰੀ ਵੇਖਿਓ, 1900 ਪਤਾ ਨਹੀਂ ਕਿੰਨੇ ਸੰਨ ਦਾ, ਮੇਰੇ ਹੁਣ ਗੱਲ ਸਲਿੱਪ ਹੋ ਗਈ, ਮਾਫ ਕਰਿਓ। ਉੱਥੇ ਪਹਿਲੋ ਪਹਿਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਸਨ। ਹਿਸਟਰੀ ਕੱਢ ਲਿਓ ਬਿਆਸ ਡੇਰੇ ਦੀ। ਤੇ ਹੁਣ ਉੱਥੇ ਕੀ ਹੈ? ਭਾਵੇਂ ਬਾਬਾ ਗੁਰਿੰਦਰ ਸਿੰਘ ਜੀ ਸਤਿਕਾਰਯੋਗ ਹੈ, ਉਹ ਪਿਛਲੇ ਦਿਨਾਂ 'ਚ ਹਰਮੰਦਰ ਸਾਹਿਬ ਵੀ ਗਏ, ਦਰਸ਼ਨ ਦੀਦਾਰੇ ਕਰਕੇ ਆਏ, ਮੱਥਾ ਟੇਕਿਆ, ਉਹ ਅਲੱਗ ਗੱਲ ਹੈ। ਪਰ ਉੱਥੇ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਸੁਭਾਏਮਾਨ ਸਨ। ਜਿਹੜੇ ਨੌਜਵਾਨ ਬੱਚਿਆਂ ਨੇ PhD ਕਰਨੀ ਹੋਵੇ ਕਿ ਬਾਬਾਵਾਦ, ਡੇਰਾਵਾਦ ਕਿਵੇਂ ਪੈਦਾ ਹੁੰਦਾ ਹੈ, ਕਿੱਥੋਂ ਚੱਲ ਕੇ ਤੇ ਕਿਵੇਂ ਪਨਪਦਾ ਹੈ, ਮੇਰੇ ਖਿਆਲ 'ਚ ਜੇ ਕਿਤਾਬ ਲਿਖਣੀ ਹੋਵੇ ਤਾਂ ਮੈਂ ਬੜੀ ਸੌਖੇ ਤਰੀਕੇ ਨਾਲ ਲਿਖ ਸਕਦਾ ਵੀ ਡੇਰਾਵਾਦ ਸ਼ੁਰੂ ਕਿਵੇਂ ਹੁੰਦਾ, ਲੋਕਾਂ ਨੂੰ ਕਿਵੇਂ ਭਰਮਾਇਆ ਜਾਂਦਾ ਤੇ ਫਿਰ ਅਖੀਰ ਤੇ ਆ ਕੇ ਉਹ ਕਿਵੇਂ ਬਣਦਾ। ਇੱਕ ਨਵਾਂ ਮੁੰਡਾ ਯਾਰੋ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਕੋਲੇ ਰਹਿੰਦਾ, ਉਹ ਹੌਲੀ ਹੌਲੀ ਕੀਰਤਨ ਕਰਦਾ। 1995-96 ਦੀਆਂ ਗੱਲਾਂ ਤੇ ਮਾਰਕੀਟ 'ਚ ਬਾਬਾ ਦਲੇਰ ਸਿੰਘ ਹੋਰੀਂ ਆਉਂਦੇ ਐ, ਤੇ ਉਹਨਾਂ ਤੋਂ ਬਾਅਦ ਇਹ ਭਾਈ ਸਾਹਿਬ ਆਉਂਦੇ ਐ, ਜਿਨ੍ਹਾਂ ਨੂੰ ਭਾਈ ਸਾਹਿਬ ਕਹਿੰਦੇ ਆ, ਇਹ ਆਉਂਦੇ ਆ ਬਾਈ, ਤੇ ਦੁਨੀਆ ਚੱਕ ਲੋ ਚੱਕ ਲੋ ਕਰਾ ਦਿੰਦੀ ਐ। ਦਲੇਰ ਸਿੰਘ ਨੂੰ ਤਾਂ ਪਤਾ ਕੀ ਕਹਿੰਦੇ ਹੁੰਦੇ ਸੀ, ਸਾਡੇ ਇੱਥੇ ਨੇੜੇ ਆਇਆ, ਇੱਥੇ ਲੰਬੀ ਕੋਲੇ ਪਿੰਡ ਸੀ, ਤੇ ਮੇਰੇ ਵਰਗੇ ਪਾਸਿਓਂ ਬੈਠੇ ਆਖੀ ਜਾਣ, ਬਈ ਇਹ ਉਹਦੀਆਂ ਬਾਹਾਂ ਹੀ ਇੰਨੀਆਂ ਲੰਮੀਆਂ ਕਿ ਗੋਡਿਆਂ ਤੱਕ ਆਉਂਦੀਆਂ। ਯਾਰ ਉਹ ਐਡੀਆਂ ਐਡੀਆਂ, ਦੂਜਾ ਤੀਜਾ ਮੇਰੇ ਵਰਗਾ ਉੱਤੋਂ ਲਿਫਾਫਾ ਸਿੱਟ ਕੇ ਆਂਹਦਾ, ਜੀ ਇਹ ਤਾਂ ਭਿੰਡਰਾਂ ਵਾਲੇ ਵਾਂਗੂ ਲੱਗਦਾ ਹੈ। ਦੱਸ ਯਾਰ, ਉਹਨੇ ਬਾਈ ਜੀ ਵਿਆਹ ਕਰਾ ਲਿਆ, 1.5-2 ਕਰੋੜ ਦੀ ਅਗਲੇ ਕੋਲੇ ਗੱਡੀ ਹੈ, ਚੰਗੀ ਕੋਠੀ, ਚੰਗਾ ਰਹਿਣ ਬਹਿਣ, ਵਿਹਲੇ ਰਹਿਣਾ, ਚੰਗਾ ਖਾਣਾ। ਲੱਗੇ ਫਿਰੋ ਮਗਰ। ਨੰਬਰ 2 ਆ ਭਾਈ ਸਾਹਿਬ ਦੀ ਗੱਲ, ਜਿਹੜੇ ਦੀ ਦੁਕਾਨ ਹੈ 150 ਰੁਪਈਏ ਕਿੱਲੋ ਆਟੇ ਵਾਲੀ, ਤੇ ਜਿਹਦੀ ਦੁਕਾਨ ਹੈ 1900 ਰੁਪਈਏ ਕਿੱਲੋ ਘਿਓ ਵਾਲੀ, ਤੇ ਜਿਹੜੇ ਸ਼ੱਕਰਪਾਰੇ ਆ ਕਿ ਖੰਡ ਦੇ ਆ, ਗੁੜ ਦੇ ਆ, ਫਲਾਨਾ ਹੈ, ਉਹ ਹੈ ਜਾਂ ਹੁਣ ਪਤਾ ਕੀ, ਬਹੁਤ ਸਾਰੇ ਭਗਤ ਆਖਣਗੇ ਮੈਨੂੰ, ਦੋ ਤਿੰਨ ਦਿਨ ਪਹਿਲਾਂ ਵੀ ਦੋ ਤਿੰਨ ਕਾਲਾਂ ਆਈਆਂ। ਗੱਲ ਸੁਣੋ ਯਾਰ, ਪੈਸਾ ਆਇਆ ਕਿੱਥੋਂ? ਰੌਲਾ ਇਸ ਗੱਲ ਦਾ ਹੈ। ਸ਼ੁਰੂ ਕਿੱਥੋਂ ਹੋਇਆ? ਲੋਕ ਦੀਵਾਨਾਂ 'ਚ ਗਏ, ਉਹਨਾਂ ਨੇ ਮੱਥਾ ਟੇਕਿਆ, ਇਹਨਾਂ ਦੀ ਫੈਨ ਫੋਲੋਇੰਗ ਵਧੀ, ਠੀਕ ਹੈ, ਲੋਕ ਇਹਨਾਂ ਨੂੰ ਬੁਲਾਉਣ ਲੱਗੇ। ਪੈਸਾ ਤਾਂ ਸੰਗਤ ਦਾ ਹੈ ਨਾ।
ਜੜ 'ਚ, ਨਿਉਂ 'ਚ ਇੱਟ ਜਿਹੜੀ ਲਿਆ ਕੇ ਲਾਈ ਹੈ ਤੇ ਉੱਤੇ ਭਾਵੇਂ ਤੁਸੀਂ ਗੋਲ ਜਾਲੀਆਂ ਲਾਈ ਜਾਓ ਬਾਈ ਜੀ, ਪੱਥਰ ਲਾਈ ਜਾਓ, ਗੱਲ ਤਾਂ ਨਿਉਂ ਵਾਲੀ ਜੜ ਦੀ ਹੈ ਨਾ। ਹੁਣ ਤੁਹਾਡੇ ਕੋਲੇ ਭਾਵੇਂ 300 ਕਰੋੜ ਦੀ ਜਾਇਦਾਦ ਹੈ, ਭਾਵੇਂ 100 ਕਰੋੜ ਦੀ ਹੈ, ਭਾਵੇਂ 20 ਕਰੋੜ ਦੀ ਹੈ, ਯਾਰ ਉਹ ਰੱਖ ਛੱਡੋ ਤੁਸੀਂ। ਹੁਣ ਪਤਾ ਕੀ ਬਹੁਤ ਸਾਰੇ ਭਗਤ ਕਰਨਗੇ, ਉਹਨਾਂ ਨੇ ਜੀ ਬ੍ਰਾਂਡ ਆਪਦਾ ਤਿਆਰ ਕੀਤਾ। ਉਹ ਬ੍ਰਾਂਡ ਤਿਆਰ ਹੋਣ ਲੱਗਿਆ ਕਿੱਥੋਂ ਵੀਰ ਜੀ? ਜਵਾਬ ਇਸ ਗੱਲ ਦਾ ਹੈ। ਨੰਬਰ 2, ਜਿਹੜੇ ਮੱਧ ਵਰਗੀ ਲੋਕ, ਗਰੀਬ ਲੋਕ, ਇਹਨਾਂ ਨੂੰ 40 ਤੋਂ 50% ਜਿਹੜੇ ਇਹਨਾਂ ਨੂੰ ਫੋਲੋ ਕਰਦੇ ਹੈ, ਜਿਹੜੇ ਇਹਨਾਂ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਜਾਂਦੇ ਹੈ, ਜਿਵੇਂ ਅੰਮ੍ਰਿਤਪਾਲ ਵਾਲੇ ਕੇਸ 'ਚ ਬਹੁਤ ਛੋਟੇ ਘਰਾਂ ਦੇ ਮੁੰਡੇ, ਮਤਲਬ ਗਰੀਬ ਘਰਾਂ ਦੇ ਲੋਕ ਮੁੰਡੇ ਪ੍ਰਭਾਵਿਤ ਹੋ ਗਏ ਸੀ। ਉਵੇਂ ਬਹੁਤ ਸਾਰੀਆਂ ਕੁੜੀਆਂ, ਬਹੁਤ ਸਾਰੀਆਂ ਮਾਵਾਂ ਜਾਂ ਬੱਚੇ ਪ੍ਰਭਾਵਿਤ ਹੋ ਜਾਂਦੇ ਆ। ਉਹ ਅੱਗੇ ਆਪਦੇ ਮਾਤਾ ਪਿਤਾ ਨੂੰ, ਪੇਰੈਂਟਸ ਨੂੰ ਪ੍ਰਭਾਵਿਤ ਕਰ ਲੈਂਦੇ ਆ, ਪ੍ਰੈਸ਼ਰਾਈਜ਼ ਕਰ ਲੈਂਦੇ ਆ ਕਿ ਫਲਾਨੇ ਦੀਵਾਨ 'ਤੇ ਜਾਣਾ ਹੈ ਜੀ, ਫਲਾਨੇ ਮਹੀਨੇ ਵਾਲੇ 'ਤੇ ਜਾਣਾ ਹੈ, ਫਲਾਨੇ 'ਤੇ ਜਾਣਾ ਹੈ। ਪਰ ਇਹ ਪੈਸਾ ਤਾਂ ਸੰਗਤ ਹੈ। ਹੁਣ ਆਖਣਗੇ ਉਹਨੇ ਸੰਗਤ ਦੇ, ਆਪਣਾ ਗੁਰੂ ਗ੍ਰੰਥ ਸਾਹਿਬ ਦੇ ਨਾਮ ਦੀ ਪ੍ਰਾਪਰਟੀ ਲਵਾਈ ਹੋਈ ਹੈ। ਉਹ ਭਾਈ ਸਾਹਿਬ, ਜਿਹੜੀ ਐਸ਼ੋ ਆਰਾਮ ਦੀ ਜ਼ਿੰਦਗੀ ਅੱਜ ਉਹ ਭਾਈ ਸਾਹਿਬ ਜੀ ਜੀ ਰਹੇ ਹੈ, ਜਿਹੜਾ ਉਹਨਾਂ ਨੇ ਆਪਦੇ ਪਰਿਵਾਰ ਵਾਸਤੇ ਇੱਕ ਬ੍ਰਾਂਡ ਖੜ੍ਹਾ ਕਰਕੇ ਦੇ ਦਿੱਤਾ, ਜਿਹਦੀ ਲੱਖਾਂ ਰੁਪਈਏ ਆਮਦਨ ਹੈ, ਕਿਉਂਕਿ ਸੰਗਤ ਨੇ ਉੱਥੇ ਲੰਗਰ ਬਹੁਤ ਵਧੀਆ ਆਲਾ ਦਰਜੇ ਦਾ, ਇਹਦੇ ਵਾਸਤੇ ਧੰਨਵਾਦ ਹੈ। ਚਾਹ ਕਿਹੜੀਆਂ ਗੱਲਾਂ ਕਰਦੇ ਹੋ, ਕੜ੍ਹੀ ਤੇ ਚੌਲ ਆਨੰਦ ਹੈ, ਲੋਕੇਸ਼ਨਾਂ ਫੋਟੋ ਵਾਸਤੇ ਬਹੁਤ ਵਧੀਆ, ਮੇਨਟੇਨੈਂਸ ਢੱਡਰੀਆਂ ਵਾਲੇ ਸਾਹਿਬ ਦੀ ਬਹੁਤ ਇੱਕ ਨੰਬਰ ਆਲਾ ਦਰਜੇ ਦੀ ਹੈ, ਪੌਦੇ ਪਾਦੇ ਉਹਦੀ ਕਟਿੰਗ, ਇਹ ਗੱਲ ਮੈਂ ਵੀਡੀਓ ਅਲੱਗ ਪਾਈ ਹੈ ਵੀ ਇੱਕ ਨੰਬਰ ਕੰਮ ਹੈ। ਪਰ ਜਿਹੜੀ ਗੱਲ ਚੁੱਭਦੀ ਹੈ, 1900 ਰੁਪਈਏ 40% ਗਰੀਬ ਲੋਕ ਤੁਹਾਡਾ ਘਿਓ ਕਿੱਥੋਂ ਲੈ ਕੇ ਖਾ ਸਕਣਗੇ ਭਾਈ ਸਾਹਿਬ? ਕੈਂਸਰ ਨਾਲ ਹਰ ਘਰੇ ਕੈਂਸਰ ਹੈ। ਸਾਡੇ ਪਿੰਡ ਆ ਗਰੀਬ ਮੁੰਡਾ ਸੀ, ਤੜਕੇ ਐਸਸੀ ਵਿਚਾਰਾ, ਇਹੋ ਜਿਹਾ ਸਰੀਰ ਉਹ ਮੁੰਡੇ ਦਾ, ਸੀਰੀ ਲੱਗਦਾ ਸੀ, ਜਾਨ ਸੀ। ਉਹਨੂੰ ਕੈਂਸਰ ਹੋ ਗਿਆ, ਉਹਦੇ ਵਾਸਤੇ ਪਿੰਡ 'ਚੋਂ ਪੈਸੇ ਇਕੱਠੇ ਕਰਦੇ ਫਿਰਦੇ। ਤੁਹਾਡਾ 1900 ਰੁਪਈਏ ਕਿੱਲੋ ਵਾਲਾ ਘਿਓ ਕੌਣ ਖਾਊਗਾ? ਜੇ ਤੁਸੀਂ 5-5 ਹਜ਼ਾਰ ਦੇ ਮਫਲਰ, 10-10 ਹਜ਼ਾਰ ਦੀਆਂ ਲੋਈਆਂ, ਲੱਖ ਰੁਪਈਏ ਦੀ ਘੜੀ, 50-50 ਪੱਗਾਂ, 1.5 ਕਰੋੜ ਦੀ, ਤੁਸੀਂ ਕਹੋਗੇ ਸਾਨੂੰ ਕੋਈ ਡਿਫੈਂਡਰ ਦਾਨ ਕਰ ਗਿਆ। ਉਹ ਭਾਈ ਸਾਹਿਬ, ਡਿਫੈਂਡਰ ਦਾਨ ਕਰ ਗਿਆ, ਡਿਫੈਂਡਰ ਨਾਲ 50 ਲੋਕਾਂ ਦਾ ਇਲਾਜ ਕਰਾ ਦਿਓ।
ਆ ਗਰੀਬ ਪਿੰਡ ਚੋਂ ਪੈਸੇ ਮੰਗਦੇ ਫਿਰਦੇ ਆ ਕੈਂਸਰ ਵਾਸਤੇ। ਹਰ ਤੀਜੇ ਘਰੇ ਇੱਕ ਕੈਂਸਰ ਦਾ ਮਰੀਜ਼ ਹੈ। ਪਾਣੀ ਪੋਲਿਊਟ ਹੋ ਰਿਹਾ, ਕਦੇ ਬੋਲੇ ਉਹਦੇ ਤੇ? 1900 ਰੁਪਈਆ ਕਿੱਲੋ ਘਿਓ, ਇਹਦਾ ਮਾਂ ਦੇ ਪੁੱਤ ਦਾ ਨਾਂ ਰੱਖ ਦਿਓ ਤੇ 150 ਰੁਪਈਏ ਕਿੱਲੋ ਆਟੇ ਵਾਲਾ ਨਾਂ ਰੱਖ ਦਿਓ। ਬਾਬਾ ਕਿਹੜਾ? ਆਟੇ ਤੇ ਘਿਓ ਵਾਲਾ। 150 ਰੁਪਈਏ ਆਟੇ ਵਾਲਾ ਤੇ 1900 ਰੁਪਈਏ ਕਿੱਲੋ ਘਿਓ ਵਾਲਾ। ਹੁਣ ਆਖਣਗੇ ਜੀ ਉਹਨਾਂ ਨੂੰ ਜੀ ਦਾਨ ਕਰਦੇ ਆ ਜੀ, ਉਹਨਾਂ ਦਾ ਬ੍ਰਾਂਡ ਹੈ ਜੀ। ਬਾਈ ਜੀ, ਮਿਹਨਤ, ਪੱਠੇ ਨਹੀਂ ਵੱਢੇ, ਝੋਨਾ ਨਹੀਂ ਲਾਇਆ ਵੀ ਝੋਨਾ ਲਾ ਕੇ ਉਹ ਜਿਵੇਂ ਛਿੰਦੇ ਆਦੀਵਾਲ ਵਰਗੇ ਹੈ, ਅਗਲਿਆਂ ਨੇ ਝੋਨਾ ਲਾ ਕੇ ਕਾਰ ਲਈ ਹੈ ਤੇ ਫੇਰ ਕਿਸ਼ਤ ਭਰਦੇ ਹੈ। ਉਹ ਹੈ ਮਿਹਨਤ, ਸਾਰਾ ਦਿਨ ਕੋਡੀ ਢੋਈ, ਏਸੀਆਂ 'ਚ ਪੈ ਕੇ, ਕਾਕੇ ਸ਼ਾਹੀ ਕਰਕੇ, ਇਹਨੂੰ ਮਿਹਨਤ ਨਹੀਂ ਕਹਿੰਦੇ ਮਿੱਤਰੋ। ਠੀਕ ਹੈ, ਤਾਂ ਲੰਘਦੇ ਟੱਪਦੇ ਤੁਸੀਂ ਵੀ ਆਪਦੇ ਕੈਮਰੇ 'ਚ 150 ਰੁਪਈਏ ਕਿੱਲੋ ਵਾਲਾ ਆਟਾ, 1900 ਰੁਪਈਏ ਵਾਲੇ ਕਿੱਲੋ ਵਾਲੀ ਘਿਓ, ਘਿਓ ਦੀ ਕੈਨੀ ਹੈ ਮਿੱਤਰੋ 9500 ਦੀ। 5 ਲੀਟਰ ਵਾਲੀ ਨਹੀਂ ਹੁੰਦੀ ਆਪਣੇ ਸਟੀਲ ਦੀ ਕੈਨੀ, ਉਹਦੇ ਤੇ ਲਿਖਿਆ 9500 ਰੁਪੀਜ਼ ਓਨਲੀ। ਕਹਿੰਦੇ 9500 ਦਾ ਘਿਓ ਹੈ ਮਿੱਤਰੋ, ਕਿੰਨਾ? 5 ਕਿੱਲੋ। ਇਹ ਜਾਗਰੂਕਾਂ ਦਾ ਕੰਮ ਹੈ। ਸ਼ੇਅਰ ਕਰਿਓ ਮੇਰੇ ਭਰਾ। ਸਤਿ ਸ਼੍ਰੀ ਅਕਾਲ।